ਸੰਗੀਤ ਸਮਰਾਟ Charanjit Ahuja ਜੀ, ਜੋ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਗਏ ਨੇ ਸਰੀਰਕ ਪੱਖੋਂ, ਔਰ ਉਹਨਾਂ ਦਾ ਕਰਿਆ ਹੋਇਆ ਕੰਮ ਹਮੇਸ਼ਾ ਸਾਡੇ ਦਿਲਾਂ 'ਚ, ਉਹਨਾਂ ਨੂੰ ਚਾਹਣ ਵਾਲਿਆਂ ਦੇ ਦਿਲਾਂ 'ਚ ਜ਼ਿੰਦਾ ਰਹੇਗਾ। ਔਰ ਇਹੀ ਅਰਦਾਸ ਆ ਵਾਹਿਗੁਰੂ ਅੱਗੇ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਦਾਤਾ।
ਅੱਜ ਸੰਗੀਤ ਸਮਰਾਟ ਜਨਾਬ Charanjit Ahuja ਸਾਹਿਬ, ਉਹਨਾਂ ਦੇ ਭੋਗ 'ਚ ਬਹੁਤ ਦੂਰੋਂ ਨੇੜਿਓਂ ਲੋਕ ਆ ਰਹੇ ਨੇ ਤੇ ਮੇਰੇ ਨਾਲ ਬਹੁਤ ਹੀ ਨੇੜਤਾ ਰਹੀ ਤੇ ਪਰਮਜੀਤ ਸਿੰਘ ਸਿੱਧੂ ਨੂੰ ਪੰਮੀ ਬਾਈ ਬਣਾਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਤੇ ਕਾਫੀ ਲੰਮਾ ਸਮਾਂ ਉਹਨਾਂ ਦੇ ਸੰਗੀਤ ਦੇ ਵਿੱਚ ਵੱਖ-ਵੱਖ ਗੀਤ, ਵੱਖ-ਵੱਖ ਕੈਸਟਾਂ ਰਿਕਾਰਡ ਕਰਨ ਦਾ ਮਾਣ ਪ੍ਰਾਪਤ ਹੋਇਆ, ਪਰ ਉਹਨਾਂ ਨਾਲ ਦੇਸ਼ਾਂ ਵਿਦੇਸ਼ਾਂ ਦੇ ਟੂਰ, ਕੈਨੇਡਾ, ਅਮਰੀਕਾ ਘੁੰਮਣ ਦਾ ਮਾਣ ਪ੍ਰਾਪਤ ਹੋਇਆ ਤੇ ਮੇਰੇ ਸ਼ਾਹਕਾਰ ਗੀਤ ਜੀ ਨੀ ਜਾਣ ਨੂੰ ਕਰਦਾ ਰੰਗਲੀ ਦੁਨੀਆ ਤੋਂ ਜਾਂ ਮਾਝੇ ਮਾਲਵੇ ਦੁਆਬੇ ਦੀਆਂ ਬੋਲੀਆਂ, ਬਹੁਤ ਹੀ ਮਕਬੂਲ ਗੀਤ ਉਹਨਾਂ ਨੇ ਬਣਾਏ ਤੇ ਸਾਡੀ ਮੁਹੱਬਤ ਅਖੀਰ ਤੱਕ ਉਸੇ ਤਰ੍ਹਾਂ ਰਹੀ। ਤੇ ਇਸ ਤਰ੍ਹਾਂ ਦੇ ਸੰਗੀਤਕਾਰ, ਸ਼ਾਹਕਾਰ ਬਹੁਤ ਸਦੀਆਂ ਬਾਅਦ ਪੈਦਾ ਹੁੰਦੇ ਨੇ ਤੇ Charanjit Ahuja ਸਾਹਿਬ ਉਹਨਾਂ ਚੋਂ ਇੱਕ ਸਨ ਤੇ ਜਿਨ੍ਹਾਂ ਨੇ ਪੰਜਾਬ ਪੰਜਾਬੀਅਤ ਦੇ ਲਈ ਬੇਸ਼ੁਮਾਰ ਕੰਮ ਕੀਤਾ ਤੇ ਆਪਣੇ ਪੰਜਾਬੀ ਹੋਣ ਦਾ ਸਬੂਤ ਦਿੱਤਾ ਤੇ ਅਖੀਰਲੇ ਸਵਾਸ ਉਹਨਾਂ ਨੇ ਪੰਜਾਬ ਦੀ ਧਰਤੀ ਤੇ ਲੈਤੇ। ਤੇ ਸ਼੍ਰੋਮਣੀ ਗਾਇਕ ਬੇਸ਼ੱਕ ਸਾਡੇ ਵਿੱਚੋਂ ਰੁਖਸਤ ਹੋ ਗਏ ਨੇ, ਪਰ ਉਹਨਾਂ ਦਾ ਕੰਮ, ਉਹਨਾਂ ਦਾ ਸੰਗੀਤ ਪ੍ਰਤੀ ਲਗਨ ਉਹ ਹਮੇਸ਼ਾ ਜਿਉਂਦੀ ਰਹੂਗੀ। ਤੇ ਮੈਂ ਦੁਆ ਕਰਦਾ ਕਿ ਉਹ ਪ੍ਰਮਾਤਮਾ, ਈਸ਼ਵਰ, ਸੱਚੇ ਪਾਤਸ਼ਾਹ, ਅੱਲਾ, ਵਾਹਿਗੁਰੂ ਉਹਨਾਂ ਦੇ ਬੱਚਿਆਂ ਨੂੰ ਵੀ ਉਹੀ ਦਾਤ ਬਖਸ਼ੇ ਤੇ ਉਹ ਵੀ ਆਪਦੇ ਪਿਤਾ ਜੀ ਵਾਂਗੂ ਇੱਕ ਲੀਜੈਂਡਸ ਬਣਨ। ਸੋ ਅੱਜ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਉਹਨਾਂ ਦੇ ਇਸ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦਾ ਜਿੱਥੇ ਸੁਭਾਗ ਪ੍ਰਾਪਤ ਹੋਇਆ, ਉੱਥੇ ਅਰਦਾਸ ਕਰਦਾ ਕਿ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਬਹੁਤ ਹੀ ਸਾਡੇ ਹਰਮਨ ਪਿਆਰੇ ਸੰਗੀਤਕਾਰ, ਜਿਨ੍ਹਾਂ ਨੂੰ ਅਸੀਂ ਖੁਸ਼ੀਆਂ ਵਿੱਚ ਮਿਲਦੇ ਸੀ, ਅੱਜ ਉਹਨਾਂ ਦੀ ਸ਼ਰਧਾਂਜਲੀ ਵਿੱਚ ਆਏ ਹਾਂ। ਬਹੁਤ ਹੀ ਦੁੱਖ ਦੀ ਘੜੀ ਹੈ, ਪਰ Charanjit Ahuja ਸਾਹਿਬ ਦਾ ਜਿੱਥੇ ਅਸੀਂ ਗੀਤਾਂ ਨੂੰ ਸੁਣਦੇ ਸੀ, ਜਿੱਥੇ ਅਸੀਂ ਬੋਲ ਸੁਣਦੇ ਸੀ ਗਾਇਕਾਂ ਦੇ, ਤਾਂ ਅਹੂਜਾ ਸਾਹਿਬ ਸੀ ਜਿਨ੍ਹਾਂ ਦਾ ਸੰਗੀਤ ਵੀ ਸੁਣਿਆ ਜਾਂਦਾ ਸੀ। ਲੋਕਾਂ ਨੇ ਉਹਨਾਂ ਦੇ ਗੀਤਾਂ ਨੂੰ ਇੰਨਾ ਪਿਆਰ ਦਿੱਤਾ ਹੈ। ਸੋ ਮਾਲਕ ਜਿੰਨੀ ਦੇਰ ਸਾਡੀ ਪੰਜਾਬੀ ਮਾਂ ਬੋਲੀ ਪੰਜਾਬੀ ਤੇ ਰਹੇਗੀ, Charanjit Ahuja ਸਾਹਿਬ ਦੇ ਗੀਤ ਹਮੇਸ਼ਾ ਉਹਦੇ ਵਿੱਚ ਗੂੰਜਦੇ ਰਹਿਣਗੇ। ਮਾਲਕ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸੇ, ਉਹਨਾਂ ਨੂੰ ਚਰਨਾਂ।
ਮੇਰੇ ਵੱਲੋਂ, ਯਾਨੀ ਕਿ ਲੋਕ ਗਾਇਕ ਰਾਜ ਤਿਵਾੜੀ ਵੱਲੋਂ, Charanjit Ahuja ਸਾਹਿਬ ਦੇ ਸੰਗੀਤ ਨੂੰ ਪਿਆਰ ਕਰਨ ਵਾਲੇ, ਉਹਨਾਂ ਦੇ ਗੀਤਾਂ ਨੂੰ ਪਿਆਰ ਕਰਨ ਵਾਲੇ, ਚਾਹੇ ਉਹ ਫੁੱਲਾਂ ਦੀ ਕੱਚੀ ਵਪਾਰਨੀ ਦੀ ਗੱਲ ਹੋਵੇ, ਚਾਹੇ ਨੱਚਣ ਤੋਂ ਪਹਿਲਾਂ ਹੋਕਾ ਦਿਆਂ ਦੀ ਗੱਲ ਹੋਵੇ, ਚਾਹੇ ਹੁਸਨਾਂ ਦੇ ਮਾਲਕੋ ਦੀ ਗੱਲ ਹੋਵੇ, ਉਹਨਾਂ ਦੇ ਗੀਤ, ਉਹਨਾਂ ਦਾ ਸੰਗੀਤ ਸਦਾ ਸਾਡੇ ਵਿੱਚ ਹੈ ਤੇ ਸਦਾ ਸਾਡੇ ਵਿੱਚ ਰਹੇਗਾ। ਸਤਿ ਸ਼੍ਰੀ ਅਕਾਲ।
ਪਿਆਰਿਓ, ਇਹ ਚਲੋ ਚਲੀ ਦਾ ਮੇਲਾ ਹੈ। ਪਹਿਲਾਂ ਕਿੰਨੇ ਸਾਡੇ ਕਲਾਕਾਰ ਵੀ ਚਲੇ ਗਏ, ਜਿਹਨੂੰ ਕਹਿੰਦੇ ਆ ਸਾਲ ਪਤਾ ਨਹੀਂ ਕਿਹੋ ਜਿਹਾ ਚੜ੍ਹਿਆ ਹੈ, ਸਮਝ ਤੋਂ ਹੀ ਬਾਹਰ ਹੈ। ਇਹ ਸਾਰਾ ਜਿਵੇਂ ਸੰਕਟ ਸਾਡੀ ਇਹ ਪੰਜਾਬੀ ਫਿਲਮ ਇੰਡਸਟਰੀ ਦੇ ਉੱਤੇ ਆਇਆ ਹੋਇਆ ਹੈ। ਦੇਖੋ ਕਿੰਨੇ ਕਲਾਕਾਰ ਚਲੇ ਗਏ ਆ। ਹੁਣ ਇਹ ਸਾਡੇ ਸੰਗੀਤ ਸਮਰਾਟ ਸਾਡੇ ਚਰਨਜੀਤ ਸਿੰਘ ਅਹੂਜਾ, ਮੇਰਾ ਖਿਆਲ ਹੈ ਵੀ ਕੋਈ ਵੀ ਇਹੋ ਜਿਹਾ ਸਿੰਗਰ ਨਹੀਂ ਹੋਣਾ ਜਿਹੜਾ ਇਹਨਾਂ ਦੇ ਅੰਡਰ ਕੰਮ ਨਹੀਂ ਕਰ ਗਿਆ। ਅੱਜ ਉਹ ਕਿਤੇ ਤੇ ਕਿਤੇ ਪਹੁੰਚੇ ਹੋਏ ਨੇ। ਉਹ ਇੰਨਾ ਹੰਬਲ, ਇੰਨਾ ਪਿਆਰਾ ਬੰਦਾ ਸੀ। ਅੱਗੇ ਉਹਦਾ ਮੁੰਡਾ ਸਚਿਨ, ਉਹਦੇ ਨਾਲ ਅਕਸਰ ਅਸੀਂ ਮਿਲਦੇ ਹਾਂ, ਉਹਦੇ ਨਾਲ ਵੀ ਕੰਮ ਵੀ ਕੀਤਾ ਹੈ। ਸੋ ਪਿਆਰਿਓ, ਅੱਜ ਅਸੀਂ ਸਾਰੇ ਇਕੱਠੇ ਹੋ ਕੇ ਸ਼ਰਧਾਂਜਲੀ ਵਾਸਤੇ ਆਏ ਹੋਏ ਹਾਂ। ਸਾਰਿਆਂ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਉਸ ਰੂਹ ਨੂੰ ਸ਼ਰਧਾਂਜਲੀ ਦਿੱਤੀ ਹੈ। ਅਸੀਂ ਵੀ ਆਪਣੀ ਪਫਟਾ ਵੱਲੋਂ, ਆਪਣੇ ਵੱਲੋਂ ਤੇ ਆਪਣੇ ਵੀਰਾਂ ਵੱਲੋਂ ਬਹੁਤ ਹੀ ਪਿਆਰ ਭਰੀ ਸ਼ਰਧਾਂਜਲੀ। ਉਹਨਾਂ ਦੀ ਆਤਮਾ ਜਿੱਥੇ ਵੀ ਹੈ, ਤੁਹਾਨੂੰ ਵਾਹਿਗੁਰੂ ਸ਼ਾਂਤੀ ਬਖਸ਼ੇ। ਧੰਨਵਾਦ।
ਅਹੂਜਾ ਸਾਹਿਬ ਵਰਗੀ ਸ਼ਖਸੀਅਤ ਪੰਜਾਬੀ ਮਿਊਜ਼ਿਕ ਨੂੰ ਦੁਬਾਰਾ ਮਿਲਣੀ ਬਹੁਤ ਮੁਸ਼ਕਲ ਹੈ ਔਰ ਇਸ ਗੱਲ ਤੇ ਕੋਈ ਸ਼ੱਕ, ਕੋਈ ਕਿੰਤੂ ਪਰੰਤੂ ਨਹੀਂ ਹੈ ਕਿ ਉਹ ਬਿਲਕੁਲ ਮਹਾਰਾਜ ਦੇ ਚਰਨਾਂ ਦੇ ਵਿੱਚ ਨਿਵਾਜੇ ਹੋਣਗੇ, ਕਿਉਂਕਿ ਜਿੰਨਾ ਸੰਗੀਤ ਨੂੰ ਉਹਨਾਂ ਨੇ ਪ੍ਰੇਮ ਕੀਤਾ ਔਰ ਜਿੰਨਾ ਸੰਗੀਤ ਉਹਨਾਂ ਨੇ ਸਾਡੀ ਝੋਲੀ ਪਾਇਆ, ਉਹਦੇ ਫਲਸਰੂਪ ਮਹਾਰਾਜ ਨੇ ਜ਼ਰੂਰ ਉਹਨਾਂ ਨੂੰ ਗਲ ਨਾਲ ਲਾਇਆ ਹੋਊਗਾ। ਵਾਹਿਗੁਰੂ ਮਿਹਰ ਕਰੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਔਰ ਅੱਜ ਸਾਡੀ ਇੰਡਸਟਰੀ ਦੇ ਲੈਜੈਂਡ ਜਿਹੜੇ ਅਹੂਜਾ ਸਾਹਿਬ, ਪਤਾ ਨਹੀਂ ਮੇਰੇ ਵਰਗੇ ਕਿੰਨੇ ਕਲਾਕਾਰ, music director, writer, director, film producer, ਉਹਨਾਂ ਦੀਆਂ ਤਰਜ਼ਾਂ, ਉਹਨਾਂ ਦੀ ਕੰਪੋਜੀਸ਼ਨਸ ਆਪਾਂ ਹੁਣ ਵੀ ਯੂਜ਼ ਕਰਦੇ ਹਾਂ। ਸਟੇਜਾਂ ਤੇ ਹੁਣ ਵੀ ਸਾਡੇ ਜਿਹੜੇ ਸ਼ੋਅ ਲੱਗਦੇ ਆ, ਉਹਨਾਂ ਦੀਆਂ ਤਰਜ਼ਾਂ ਆਪਾਂ ਯੂਜ਼ ਕਰਦੇ ਹਾਂ। ਮੈਂ ਦੋ ਤਿੰਨ ਐਗਜ਼ਾਮਪਲ ਦੇਣਾ ਚਾਹੁੰਦਾ ਤੁਹਾਨੂੰ। ਚਮਕੀਲਾ ਸਾਹਿਬ ਦਾ ਇੱਕ ਗੀਤ ਹੈ, ਕੰਨ ਕਰ ਗੱਲ ਸੁਣ ਮੱਖਣਾ। ਉਹਨੂੰ ਉਹਦੀ ਸਟਾਰਟਿੰਗ ਤੁਸੀਂ ਸੁਣਿਓ, ਰਿਦਮ ਦੇ ਵਿੱਚ ਜਿਹੜਾ ਹਾਰਮੋਨੀਅਮ ਵੱਜਦਾ ਤੇ ਐਂਡ 'ਚ ਜਾ ਕੇ ਜਦੋਂ ਗਾਣੇ ਦੀ ਸਟਾਰਟਿੰਗ ਹੁੰਦੀ ਹੈ, ਕਿੱਦਾਂ ਸ਼ੁਰੂਆਤ ਹੁੰਦੀ ਆ, ਉਹ ਦੱਸਦੀ ਹੈ ਕਿ ਉਹਨਾਂ ਨੂੰ ਮਿਊਜ਼ਿਕ ਦੀ ਜਿਹੜੀ ਨੌਲੇਜ ਸੀਗੀ ਕਿਸ ਹੱਦ ਤੱਕ ਸੀ। ਇੱਕ ਗਾਣੇ ਦਾ ਮੈਂ ਹੋਰ ਐਗਜ਼ਾਮਪਲ ਦਿੰਦਾ, ਸਿੱਖ ਲੈ ਕਲਹਿਰੀਆ ਮੋਰਾ ਤੁਰਨਾ ਤੋਰ ਪੰਜਾਬਣ ਦੀ, ਲੈਜੈਂਡ ਸਰਦੂਲ ਸਿਕੰਦਰ ਜੀ ਦਾ ਗੀਤ ਹੈ ਇਹ। ਇਸ ਗੀਤ ਨੂੰ ਨਾ ਹੁਣ ਮੇਰੇ ਇੰਟਰਵਿਊ ਸੁਣਨ ਤੋਂ ਬਾਅਦ ਧਿਆਨ ਨਾਲ ਸੁਣਿਓ। ਇਸ ਗਾਣੇ ਦੇ ਵਿੱਚ ਤਬਲੇ ਨੂੰ ਤਬਲੇ ਨੂੰ ਅਲੱਗ-ਅਲੱਗ ਸੁਰਾਂ ਤੇ ਟਿਊਨ ਕਰਕੇ ਇੱਕ ਮਿਊਜ਼ਿਕ ਦੀ ਰਿਦਮ ਵਜੋਂ ਵਰਤਿਆ ਗਿਆ, ਮਿਊਜ਼ਿਕ ਪੀਸ ਬਣਾਇਆ ਗਿਆ। ਇਸ ਗਾਣੇ ਨੂੰ ਧਿਆਨ ਨਾਲ ਸੁਣਿਓ। ਇਹ ਕੰਮ ਹੈ ਸਿਰਫ ਅਹੂਜਾ ਸਾਹਿਬ ਹੀ ਕਰ ਸਕਦੇ ਆ, ਦੂਜਾ ਸਾਡੀ ਇੰਡਸਟਰੀ 'ਚ ਨਹੀਂ ਕੋਈ। ਜਾਂ ਆਪਣਾ ਸਤਵਿੰਦਰ ਬੁੱਗੇ ਜੀ ਦੇ ਕਈ ਗੀਤ ਆਪਾਂ ਸੁਣਦੇ ਆ, ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀਏ, ਹੈਨਾ, ਰੱਬ ਕਿੰਨੇ ਜੇ ਬਣਾਏ, ਰੱਬ ਹੋਰ ਦਾ ਸਜਾ, ਮੁੱਦਤ ਬਾਅਦ ਜ਼ਮਾਨੇ ਨੇ ਸਮਝਿਆ ਏ। ਉਹਨਾਂ ਗਾਣਿਆਂ ਦੀ ਜਿਹੜੀ ਸਟਾਰਟਿੰਗ ਹੈ, ਸਟਾਰਟਿੰਗ ਦੇ ਵਿੱਚ ਜਿਹੜੇ ਅਲਾਪ, ਜਿਹੜਾ ਰਾਗ, ਜਿਸ ਤਰੀਕੇ ਦੇ ਨਾਲ ਅਹੂਜਾ ਸਾਹਿਬ ਨੇ ਕੰਪੋਜ਼ ਕੀਤਾ, ਇਹ ਮੈਂ ਛੋਟੇ ਛੋਟੇ ਐਗਜ਼ਾਮਪਲ ਦੋ ਤਿੰਨ ਤੁਹਾਨੂੰ ਦੇ ਰਿਹਾ। ਜਿਹੜੀ ਸਮਝ ਅਹੂਜਾ ਸਾਹਿਬ ਨੂੰ ਮਿਊਜ਼ਿਕ ਦੀ, ਮੈਂ ਸਮਝਦਾ ਕੁਦਰਤ ਵੱਲੋਂ ਗਿਫਟਡ ਜਿਹੜਾ ਇਨਸਾਨ ਹੁੰਦਾ ਉਹਨਾਂ ਚੋਂ ਅਹੂਜਾ ਸਾਹਿਬ ਇੱਕ ਸੀਗੇ। ਅੱਜ ਕੱਲ੍ਹ ਜਿੰਨੇ ਗਾਣੇ ਰਿਲੀਜ਼ ਹੁੰਦੇ ਆ ਮੇਰੇ ਵਰਗਿਆਂ ਦੇ ਜਾਂ ਹੋਰ ਨਵੀਂ ਪੀੜ੍ਹੀ ਦੇ, ਗਾਣਾ ਇੱਕ ਦਿਨ ਹੋਰ ਚੱਲਦਾ, ਅਗਲੇ ਹਫਤੇ ਦੂਜਾ ਗਾਣਾ ਆ ਜਾਂਦਾ, ਤੀਜੇ ਹਫਤੇ ਤੀਜਾ ਗਾਣਾ ਆ ਜਾਂਦਾ, ਪਰ ਅਹੂਜਾ ਸਾਹਿਬ ਦੀਆਂ ਬਣਾਈਆਂ ਹੋਈਆਂ ਜਿੰਨੀਆਂ ਵੀ ਕੰਪੋਜੀਸ਼ਨ ਹਨ, ਤੁਸੀਂ ਅੱਜ ਤੋਂ ਦੇਖ ਲਓ ਚਾਲੀ ਚਾਲੀ ਸਾਲ ਹੋ ਗਏ, ਪੈਂਤੀ ਪੈਂਤੀ ਬਿੰਦਰਖੀਆ ਸਾਹਿਬ ਦੇ, ਸਰਦੂਲ ਜੀ ਦੇ ਗਾਣੇ ਉਹ ਹੁਣ ਵੀ ਮਿੱਠੇ ਲੱਗਦੇ ਆ। ਅੱਜ ਤੋਂ ਵੀਹ ਤੀਹ ਚਾਲੀ ਸਾਲ ਬਾਅਦ ਵੀ ਤੁਸੀਂ ਸੁਣੋਗੇ, ਅਹੂਜਾ ਸਾਹਿਬ ਦੀਆਂ ਸਾਰੀਆਂ ਤਰਜ਼ਾਂ ਤੁਹਾਨੂੰ ਉਨੀਆਂ ਹੀ ਮਿੱਠੀਆਂ ਲੱਗਣਗੀਆਂ, ਕਿਉਂਕਿ ਇਹਨਾਂ ਨੇ ਜਿਹੜਾ ਰਿਆਜ਼ ਕੀਤਾ ਸੀ, ਜਿਹੜੀ ਸਾਧਨਾ, ਜਿਹੜੀ ਤਪੱਸਿਆ ਸੰਗੀਤ ਨੂੰ ਲੈ ਕੇ ਕੀਤੀ ਸੀ। ਆਪਾਂ ਬਲੈਸਡ ਫੀਲ ਕਰ ਰਹੇ ਹਾਂ ਕਿ ਇੱਦਾਂ ਦਾ ਅਨਮੋਲ ਹੀਰਾ, ਇੱਦਾਂ ਦਾ ਡਾਇਮੰਡ ਸਾਡੀ ਮਿਊਜ਼ਿਕ ਇੰਡਸਟਰੀ ਨੂੰ ਮਿਲਿਆ ਤੇ ਉਹਨਾਂ ਦੇ ਜਾਣ ਤੋਂ ਬਾਅਦ ਇਹ ਘਾਟਾ ਦੁਬਾਰੇ ਪੂਰੇ ਨਹੀਂ ਹੋਣਾ, ਪਰ ਉਹਨਾਂ ਦੀਆਂ ਤਰਜ਼ਾਂ ਤੇ ਉਹਨਾਂ ਦਾ ਮਿਊਜ਼ਿਕ, ਉਹਨਾਂ ਦਾ ਬਣਾਇਆ ਹੋਇਆ ਸੰਗੀਤ ਰਹਿੰਦੀ ਦੁਨੀਆ ਤੱਕ ਸਾਡੇ ਹਿਰਦਿਆਂ ਨੂੰ ਸਕੂਨ ਦਿੰਦਾ ਰਹੂਗਾ। ਧੰਨਵਾਦ।
ਅੱਜ ਬੜੇ ਭਰਨ ਭਰੇ ਮਨ ਨਾਲ ਸ਼੍ਰੀ Charanjit Ahuja ਜੀ ਦੇ ਭੋਗ ਤੇ ਕੁਝ ਕਹਿਣ ਨੂੰ ਸ਼ਬਦ ਨਹੀਂ ਹੈ। ਇੱਕ ਗੱਲ ਜ਼ਰੂਰ ਹੈ, ਅਹੂਜਾ ਸਾਹਿਬ ਨੇ ਆਪਣੀ ਮਿਹਨਤ ਦੇ ਨਾਲ, ਆਪਣੀ ਸੂਝ-ਬੂਝ ਦੇ ਨਾਲ ਪੰਜਾਬੀ ਸੰਗੀਤ ਨੂੰ ਉਹ ਕੁਝ ਦਿੱਤਾ ਹੈ ਜਿਹੜਾ ਸਦੀਆਂ ਤੱਕ ਕਾਇਮ ਰਹੂਗਾ। ਅੱਜ ਉਹ ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ ਹੈਗੇ ਨੇ, ਪਰ ਜਿਹੜੀ ਉਹਨਾਂ ਦੀ ਕਿਰਤ, ਜੋ ਉਹਨਾਂ ਨੇ ਕੀਤਾ ਹੈ, ਉਹ ਹਮੇਸ਼ਾ ਯਾਦ ਰੱਖਿਆ ਜਾਊਗਾ। ਪੰਜਾਬੀ ਸੰਗੀਤ ਜਗਤ ਦੇ ਵਿੱਚ ਆਪ ਜੀ ਦੀ ਮਿਹਨਤ ਨੇ ਆਪ ਜੀ ਦਾ ਨਾਮ ਸੰਗੀਤ ਸਮਰਾਟ ਦੇ ਤੌਰ ਤੇ ਪਛਾਣਿਆ ਜਾਂਦਾ ਹੈ। ਤੋ ਅੱਜ ਉਹਨਾਂ ਦੇ ਅੰਤਮ ਅਰਦਾਸ ਦੇ ਵਿੱਚ ਆ ਕੇ ਮੈਂ ਇਹੀ ਕਹਿ ਸਕਦਾ ਵੀ ਮਰਨਾ ਸਫਲ ਉਹਨਾਂ ਦਾ ਬਾਹੂ, ਜੀਣ ਜਿਨ੍ਹਾਂ ਦੀਆਂ ਯਾਦਾਂ ਹੋ। ਉਹ ਲੋਕ ਹਮੇਸ਼ਾ ਜਿਉਂਦੇ ਰਹਿੰਦੇ ਨੇ, ਉਹਨਾਂ ਦਾ ਮਰਨਾ ਸਫਲ ਹੁੰਦਾ ਜਿਹਨੂੰ ਲੋਕੀ ਹਮੇਸ਼ਾ ਹਮੇਸ਼ਾ ਯਾਦ ਰੱਖਣ। ਤਾਂ Charanjit Ahuja ਇੱਕ ਐਸੀ ਹਸਤੀ ਸਨ ਜੋ ਸਾਥੋਂ ਵਿਛੜ ਗਏ ਨੇ। ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਇੱਥੇ ਆ ਕੇ ਇਹੀ ਕਿਹਾ ਜਾ ਸਕਦਾ ਹੈ ਬਈ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ। ਮੈਂ ਹੀ ਨਹੀਂ ਬਲਕਿ ਪੰਜਾਬੀ ਸਰੋਤੇ, ਪੰਜਾਬੀ ਸੰਗੀਤਕਾਰ, ਪੰਜਾਬੀ ਗੀਤਕਾਰ ਤੇ ਪੰਜਾਬੀ ਗਾਇਕ ਉਹਨਾਂ ਨੂੰ ਹਮੇਸ਼ਾ ਯਾਦ ਰੱਖਣਗੇ। ਪੰਜਾਬ ਉਹਨਾਂ ਨੂੰ ਹਮੇਸ਼ਾ।